ਵਧੀਆ ਉਪਰਾਲਾ ਕੀਤਾ ਜੀ ਉਹਨਾਂ ਨੇ ਸਿੰਘਾਂ ਦੀ ਟੀਮ ਨੂੰ, ਕਿਉਂਕਿ ਆਪਣੇ ਹੁਣ ਪੰਜਾਬ ਦੇ ਤੁਹਾਨੂੰ ਪਤਾ ਵੀ ਸਿੱਖੀ ਖਤਮ ਹੋ ਰਹੀ ਹੈ ਨਾ, ਜ਼ਿਆਦਾਤਰ ਪਲੇਅਰ ਰੋਡੇ ਆ ਰਹੇ ਨੇ, ਕਟਾ ਲੈਂਦੇ ਨੇ ਵਾਲ ਵੀ ਕਬੱਡੀ ਨਹੀਂ ਖੇਡ ਹੁੰਦੀ ਹੈਗੀ, ਵੀ ਵਾਲਾਂ 'ਚ ਮਿੱਟੀ ਪੈਂਦੇ ਕੁਛ ਹੁੰਦਾ ਹੈ ਨਾ ਜੀ।
ਹੂੰ
ਤੇ ਉਹ ਆਪਣੇ ਸਰਦਾਰ ਦਲਮੇਖ ਸਿੰਘ ਸਕੱਤਰ ਸਾਹਿਬ, ਉਹਨਾਂ ਨੇ ਇੱਕ ਉਪਰਾਲਾ ਕੀਤਾ ਸੀ ਦੋ ਹਜ਼ਾਰ ਨੌ ਦਸ ਦੇ ਵਿੱਚ ਹੈ ਨਾ, ਤੇ ਉਹਨਾਂ ਨੇ ਟੀਮ ਬਣਾਈ ਹੈ ਨਾ ਜੀ।
ਹੂੰ
ਤੇ ਜਦ ਤੱਕ ਅਸੀਂ ਉਹ ਟੀਮ ਦੇ ਵਿੱਚ ਜਾ ਨਹੀਂ ਸਕੇ, ਕਿਉਂਕਿ ਸਾਡੇ ਉਸਤਾਦ ਜੀ ਸੀਗੇ ਜਿਹੜੇ ਤੁਹਾਨੂੰ ਪ- ਦੱਸਿਆ ਵੀ ਹਰਬੰਸ ਸਿੰਘ ਕਬੱਡੀ ਕੋਚ ਸੀਗੇ ਜੀ, ਤੇ ਅਸੀਂ ਉਹਨਾਂ ਕੋਲ ਪ੍ਰੈਕਟਿਸ ਕਰਦੇ ਸੀਗੇ, ਉਹਨਾਂ ਵੱਲੋਂ ਖੇਡੇ ਖੇਡੇ ਹਾਂ।
ਜੀ।
ਫਿਰ ਅਸੀਂ ਦੋ ਹਜ਼ਾਰ ਪੰਦਰਾਂ ਸੋਲਾਂ ਤੱਕ ਹੀ ਉੱਥੇ ਖੇਡੇ ਹਾਂ। ਤੇ ਹੁਣ ਇਸ ਟਾਈਮ ਫਿਰ ਅਸੀਂ ਉਹ ਟੀਮ ਦੇ ਵਿੱਚੋਂ ਚਲੇ ਗਏ ਸ਼੍ਰੋਮਣੀ ਕਮੇਟੀ ਵਾਲੇ ਵੱਲੋਂ। ਹਾਂਜੀ, ਜੌਬ ਦਿੱਤੀ ਹੋਈ ਉਹਨਾਂ ਨੇ, ਸ਼੍ਰੋਮਣੀ ਕਮੇਟੀ ਸਾਨੂੰ ਜੌਬ ਦਿੱਤੀ ਹੋਈ ਬਾਈ।
ਕੋਈ ਵੈਸੇ
ਉੱਥੇ ਆਪਣੇ ਤੁਹਾਨੂੰ ਵੀ ਪਤਾ ਹੁਣ ਤਿੰਨ ਤਿੰਨ ਫੈਡਰੇਸ਼ਨਾਂ ਨੇ ਹਨਾ ਜੀ, ਇੱਕ ਆਪਣੀ ਨਾਰਥ ਇੰਡੀਆ ਜੀ, ਇੱਕ ਪੰਜਾਬ ਸਪੋਰਟਸ ਤੇ ਇੱਕ ਮਲੂਕਾ ਸਾਹਿਬ, ਉਹਨਾਂ ਦੀ ਟੀਮ ਬਣਾ ਫੈਡਰੇਸ਼ਨ ਬਣੀ, ਤੇ ਅਸੀਂ ਉਹ ਮੈਚ ਉੱਧਰ ਵੀ ਖੇਡ ਲੈਂਦੇ ਹਾਂ ਜੀ।
ਜੀ ਯਾ
ਜੀ ਫੈਡਰੇਸ਼ਨ ਉਹ ਚ ਪਾਈ ਹੋਈ ਟੀਮ, ਜਿੱਦਣ ਉਹ ਟੀਮ ਦਾ ਮੈਚ ਹੁੰਦਾ ਸੀ ਉੱਧਰ ਮੈਚ ਖੇਡਦੇ ਹਾਂ, ਤੇ ਬਾਕੀ ਫਿਰ ਅਸੀਂ ਇੱਧਰੋਂ ਭਗਵਾਨਪੁਰਾ ਵੱਲੋਂ ਖੇਡੇ ਸੀ ਐਤਕੀ।
ਭਈਆ। ਹੂੰ
ਨਹੀਂ ਬਾਈ, ਜਿੰਮ ਨਹੀਂ ਕਰਦੇ ਆਪਾਂ। ਸਾਡੇ ਕੋਚ ਸਾਹਿਬ ਨੂੰ ਦੱਸੀ ਤਾਂ ਨਹੀਂ, ਸਾਡੇ ਜਿਹੜੇ ਕੋਚ ਸਾਹਿਬ ਸੀਗੇ ਉਹਨਾਂ ਨੇ ਜਿੰਮ ਉੱਦਣ ਲਵਾਉਣੀ ਆ ਜਿੱਦਣ ਕੋਈ ਮੀਂਹ ਆ ਗਿਆ ਜਾਂ ਤੁਹਾਡਾ ਸੀ ਐਂ ਕੋਈ ਕੰਮ ਹੀ ਨਹੀਂ ਕਰਦਾ ਵੀ ਹਾਂ ਵੀ ਤੁਹਾਡੇ ਹਾਂ ਵੀ ਕੋਚ ਸਾਹਿਬ ਸਾਡਾ ਅੱਜ ਔਖੇ ਆ ਜੀ, ਉਹਨਾਂ ਨੇ ਕਹਿਣਾ ਚਾਹੋ ਜਿੰਮ ਜਾਓ। ਉਹਨਾਂ ਨੂੰ ਪਤਾ ਵੀ ਜਿੰਮ 'ਚ ਕੁਛ ਕਰਨਾ ਨਹੀਂ ਇਹਨਾਂ ਨੇ, ਐਂ ਬਸ ਕਰਕੇ ਆ ਜਾਣਾ। ਜਿੰਮ ਵਾਲੇ ਕਬੱਡੀ ਜਿਹੜਾ ਜਿ- ਕੋਈ ਲਹਿਰਾ ਲਹਿਰਾ ਬਾਡੀ ਹੁੰਦੀ ਆ, ਆਪਾਂ ਤਾਂ ਕੁਛ ਕਹਿ ਨਹੀਂ ਸਕਦੇ। ਜਿਵੇਂ ਹੁਣ ਸਾਡੀ ਬਾਡੀ ਆ, ਜੇ ਅਸੀਂ ਜਿੰਮ ਕਰੀ ਗਏ ਮਸਲ ਬਣ ਜਾਣੇ, ਉਹ ਮਸਲ ਉਹਨੇ ਟੁੱਟੀ ਜਾਣੇ ਜੀ।
ਹੂੰ
ਸੁੱਖ ਨਾਲ ਪਹਿਲਾਂ ਹੀ ਵਜਨ ਬਹੁਤ ਆ ਬਾਈ। ਉਰੇ ਤਾਂ ਆ ਕੇ ਜਿੰਮ 'ਚ ਥੋੜ੍ਹਾ ਜਿਹਾ ਫਾਇਦਾ ਹੁੰਦਾ, ਕਿਉਂਕਿ ਉਰੇ ਕਾਰਡੀਓ ਵਗੈਰਾ ਹੋ ਜਾਂਦਾ ਨਾ, ਜੰਪਿੰਗ ਵਗੈਰਾ ਹੋ ਜਾਂਦੀ ਹੋ ਜਾਂਦੀ। ਇੰਡੀਆ ਥੋੜ੍ਹਾ ਜਿੰਮ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ ਗੀਆਂ, ਆਹ ਵਜਨ ਹੀ ਚੱਕੀ ਜਾਂਦਾ ਇੰਨਾ ਵਜਨ, ਜਾਣੀ ਮੇਰੇ ਹਿਸਾਬ ਨਾਲ ਕਬੱਡੀ 'ਚ ਹੈ ਨਹੀਂ ਵੀ ਇੰਨਾ ਕੁ ਮਸਲ ਬਣਾਓ ਤੁਸੀਂ, ਉਹ ਕਰੋ, ਗਰਾਊਂਡ ਮਿਹਨਤ ਜ਼ਿਆਦਾ ਕਰੋ, ਸਪਾਟੇ ਲਾਓ ਹੈ ਨਾ ਜੀ।
ਹੂੰ
ਚੀਜ਼ਾਂ ਗਰਾਊਂਡ ਦੇ ਵਿੱਚ ਮਾਇਨੇ ਲੱਖ ਰੱਖਦੀਆਂ ਨੇ। ਮੈਚ ਖੇਡਣਾ ਤਾਂ ਤੁਹਾਨੂੰ ਤਕਨੀਕ ਆਉਣੀ ਹੈ ਨਾ, ਜਿਹੜਾ ਸਟੈਮਨਾ ਵਗੈਰਾ ਬਣਨਾ ਜੀ ਆਪਣੀ ਪ੍ਰੈਕਟਿਸ ਨਾਲ ਬਣ, ਕੋਈ ਸਪਰਿੰਟਾਂ ਲਾਉਂਦੇ ਆ, ਕੋਈ ਪੌੜੀਆਂ ਲਾਉਂਦੇ ਆ ਨਾ ਜੀ, ਕੋਈ ਹੋਰ ਫੰਡਾਮੈਂਟਲ ਵਗੈਰਾ ਕਰਦੇ ਆ ਹੈ ਨਾ ਜੀ।
ਹੂੰ
ਤੇ ਉਹ ਹੁਣ ਤਾਂ ਨਹੀਂ ਐਤਕੀ, ਹੁਣ ਥੋੜ੍ਹੀ ਟੀਮ ਟੁੱਟ ਗਈ ਸੀ ਆਪਣੀ ਹੋਈ ਕਿ ਨਹੀਂ ਸੀ, ਹੁਣ ਆਪਣੇ ਪਿੰਡ ਹੀ ਕਰ ਦਿੰਦੇ ਸੀਗੇ, ਜਾਣੀ ਤਕਰੀਬਨ ਉੱਥੇ ਅੱਠ ਨੌ ਸਾਲ ਦੇ ਵਿੱਚ ਦਸ ਕੁ ਸਾਲ ਉੱਥੇ ਕੀਤੇ ਆ ਆਪਾਂ ਜੀ। ਬਣ ਤਾਂ ਜਾਂਦੇ ਵੀ ਉਹ ਜੁੜਦੇ ਫਿਰ ਆਈ ਚਲਾਈ ਚੱਲੀ ਜਾਂਦੀ ਹੈ ਜੀ ਉਹਦੇ ਤਾਂ ਵੀ ਹਾਂ ਵੀ ਘਰੇ ਕੋਈ ਕੰਮ ਆ ਗਿਆ, ਹਾਂ ਵੀ ਕਰ ਦਿੰਦੇ ਤੇ ਹਨਾ ਜੀ, ਕੋਈ ਹੋਰ ਕੋਈ ਲੱਲਾ ਭੱਬ ਗੱਡੀ ਗੁੱਡੀ ਦੇ ਖਰਚੇ ਖੁਰਚੇ ਚੱਲੀ ਜਾਂਦੇ, ਖਾਣਾ ਪੀਣਾ ਵਧੀਆ ਹੋ ਜਾਂਦਾ ਜੀ।
ਹੂੰ
ਜੁੜਦੇ ਘੱਟ ਆਈ ਜਾਣੀ। ਹਾਂ, ਤਕਰੀਬਨ ਮੇਰੇ ਹਿਸਾਬ ਨਾਲ ਜਿਵੇਂ ਲਾਈਵ ਕਬੱਡੀ ਆਪਾਂ ਤਿੰਨ ਸੌ ਪੈਂਹਠ ਵਾਲੇ 'ਤੇ ਦੇਖਦੇ ਹੁੰਦੇ ਜਾਂ ਤੁਹਾਡੇ ਚਾਲੀ ਤੀਹ ਚਾਲੀ ਹਜ਼ਾਰ ਰੁਪਏ ਜਾਣਾ ਇੱਕ ਦਾ ਹੁੰਦਾ ਜੀ।
ਜੀ।
ਹਾਂਜੀ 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 ਕਰ ਦੇਣਾ, ਕਿਉਂਕਿ ਉੱਥੇ ਵੀ ਬੈਠੇ ਹੁੰਦੇ ਨੇ ਲੋਕੀ ਜੀ, ਕਿੰਨੇ ਬੈਠੇ ਹੁੰਦੇ ਨੇ ਵੀ ਆਪਾਂ ਵੀ ਲਾਈਵ ਹੀ ਦੇਖ ਲੈਣਾ ਜਦੋਂ ਘਰੇ ਹੁੰਦੇ ਆ ਨਹੀਂ ਵੀ ਅੱਜ ਰੈਸਟ ਕਰਨੀ, ਅੱਜ ਮੈਚ ਉੱਥੇ ਚੱਲਦਾ, ਵੀ ਲਾਈਵ ਲਾ ਕੇ ਬੈਠੇ ਮੈਚ ਦੇਖੀ ਜਾਈਦੇ ਵੀ ਹਾਂ ਵੀ ਕਿਵੇਂ ਚੱਲਦਾ ਮੈਚ, ਕਿਹੜਾ ਕਿਵੇਂ ਖੇਡਦਾ।
ਹੂੰ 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 ਹੂੰ
ਮੇਰਾ ਇੱਕ ਕੁਇੰਟਲ ਵੀਹ ਕਿਲੋ ਹੈ, ਹਾਈਟ ਛੇ ਇੱਕ ਹੈ। ਮੈਂ ਨਾ ਬਸ ਐਂ ਕਬੱਡੀ ਮੈਨੂੰ ਪਲੇਅਰਾਂ ਦਾ ਜ਼ਿਆਦਾ ਪਤਾ ਨਹੀਂ ਸੀਗਾ ਜਦ ਮੈਂ ਕਬੱਡੀ ਸ਼ੁਰੂ ਕੀਤੀ ਸੀਗੀ। ਜਿਵੇਂ ਪਹਿਲਾਂ ਜਿਵੇਂ ਸਕੂਲ ਦੇ ਵਿੱਚ ਮੈਂ ਕਨਵੈਂਟ ਸਕੂਲ 'ਚ ਪੜ੍ਹਿਆ ਵਾਂ, ਤੇ ਉੱਥੇ ਮੈਂ ਵਾਲੀਬਾਲ ਖੇਡਦਾ ਸੀਗਾ, ਬੀ ਏ ਕੀਤੀ ਗ੍ਰੈਜੂਏਸ਼ਨ ਤੇ ਚੱਲੀ ਜਾਂਦਾ ਜੀ।
ਹੂੰ ਹਾਂ
ਤੇ ਐਂ ਮੈਂ ਵਾਲੀਬਾਲ ਖੇਡਦਾ ਸੀਗਾ, ਸਾਡੇ ਇੱਕ ਮੈਡਮ ਸੀਗੇ ਸਕੂਲ ਦੇ, ਜਿਵੇਂ ਹੁੰਦੇ ਨੇ ਡੀ ਪੀ ਮੈਡਮ ਹੁੰਦੇ, ਉਹਨਾਂ ਨੇ ਦੇਖ ਕੇ ਵੀ ਹਾਂ ਵੀ ਵਾਲੀਬਾਲ ਖੇਡਦਾ, ਇੱਧਰ ਕਬੱਡੀ ਮੈਚ ਚੱਲ ਲਓ ਬਣਾਓ ਲੱਗੇ ਟੀਮ, ਨੈਸ਼ਨਲ ਵਾਲੀ ਟੀਮ ਬਣਾਉਂਦੇ ਸੀਗੇ।
ਹੂੰ
ਤੇ ਉੱਧਰ ਮੈਂ ਖੇਡਦਾ ਖੇਡਦਾ ਉਹਨੇ ਹਾਕ ਮਾਰ ਲਈ ਮੈਨੂੰ ਇੱਧਰ ਵੀ ਆ ਜਾ ਵੀ ਤੇਰੇ ਹੱਡ ਹੱ- ਕੱਦ ਕਾਠ ਵਧੀਆ, ਕਿਉਂਕਿ ਛੋਟ ਪਹਿਲਾਂ ਤੋਂ ਮੇਰਾ ਵਜਨ ਵੱਧ ਸੀਗਾ, ਤਾਂ ਘੱਟ ਹੋਏ ਨਹੀਂ ਕਦੇ ਆਪਣਾ।
ਐਗਜ਼ੈਕਟਲੀ। ਹੂੰ
ਤੇ ਉੱਧਰ ਬਸ ਉਹਨਾਂ ਨੇ ਉੱਥੋਂ ਜਿਹੜਾ ਟਰਨ ਲਿੱਤੀ ਹੈ ਕਬੱਡੀ 'ਚ, ਉੱਥੋਂ ਅਸਲ 'ਚ ਟਰਨ ਆਇਆ ਜੀ ਕਬੱਡੀ ਦੇ ਵਿੱਚ।
ਹੂੰ
ਮੈਂ ਮੈਂ ਉਹਨਾਂ ਨੇ ਉੱਥੇ ਬਾੜ ਲਿਆ ਨੈਸ਼ਨਲ 'ਚ, ਬਸ ਉੱਥੋਂ ਹੌਲੀ ਹੌਲੀ ਸ਼ੁਰੂ ਹੁੰਦਾ ਰਿਹਾ ਜੀ। ਮੈਡਮ ਮਨਜੀਤ ਸਿੰਘ ਜੀ ਸੀਗੇ ਆਪਣੇ ਉਹ ਸੀਗੇ, ਤੇ ਉਸ ਤੋਂ ਬਾਅਦ ਨੈਸ਼ਨਲ ਦੇ ਤਿੰਨ ਚਾਰ ਸਾਲ ਲਾਏ।
ਹੂੰ
ਉਹ ਤੋਂ ਬਾਅਦ ਫਿਰ ਕਬੱਡੀ ਕੋ ਹਰਬੰਸ ਉਹਨਾਂ ਨੇ ਚੋਣ ਕੀਤੀ ਹੈ ਮੇਰੀ ਉੱਥੇ ਸਕੂਲਾਂ ਦੇ ਵਿੱਚ ਵੀ ਕਰ ਲਈ ਸੀ ਉਹਨਾਂ ਨੇ।
ਹੂੰ
ਹਾਂਜੀ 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 ਸਕੂਲਾਂ ਦੇ ਵਿੱਚ ਸ਼ੁਰੂ ਕਰਕੇ ਉਹਨਾਂ ਨੇ ਕਬੱਡੀ ਫਿਰ ਉੱਥੇ ਆਪਣੇ ਜੱਗਾ ਸਿੰਘ ਜੀ ਫਿਰ ਅਟਾਲ ਸੀਗੇ, ਸਵਰਗਵਾਸੀ ਬਿਕਰਮ ਭਨੋਟ ਸੀਗੇ ਤੇ ਆਪਣੇ ਹਰਬੰਸ ਸਿੰਘ ਸੀਗੇ, ਇਹਨਾਂ ਨੇ ਫਿਰ ਚੋਣ ਕਰਕੇ ਫਿਰ ਉੱਥੇ ਪੰਜਾਬ ਸਟਾਈਲ 'ਚ ਪਾਇਆ।
ਹੂੰ ਹੂੰ
ਤੇ ਆਈਡਲ ਸੀਗੇ ਵੀ ਆਪਣੇ ਦੋ ਹਜ਼ਾਰ ਦਸ ਸੱਤ ਦੇ ਵਿੱਚ ਮੈਂ ਖੇਡ ਦੇਖਣ ਗਿਆ ਸੀਗਾ ਪਰਸਰਾਮਪੁਰੇ ਕੱਪ, ਜਦ ਅਸੀਂ ਮੋਟਰਸਾਈਕਲ ਵੀ ਨਵੇਂ ਲਿੱਤੇ ਪਲੈਟੀਨਾ ਦੀਵਾਲੀ ਦੇ ਦਿਨਾਂ 'ਚ।
ਹੂੰ ਓਕੇ।
ਹਾਂਜੀ ਹਾਂਜੀ ਡੈਡੀ ਸੀ, ਮੈਂ ਸੀਗਾ, ਇੱਕ ਡੈਡੀ ਦਾ ਫਰੈਂਡ ਸੀਗਾ। ਤੇ ਉੱਥੇ ਜਿਹੜਾ ਅੱਠ ਲੱਖ ਰੁਪਏ ਇਨਾਮ ਸੀ ਫਸਟ, ਮੈਨੂੰ ਲੱਗਦਾ ਤੁਸੀਂ ਤੁਹਾਨੂੰ ਜਾਣਦੇ ਹੋ, ਪਤਾ ਹੋਊਗਾ ਜੀ।
ਹੂੰ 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 ਜੀ।
ਤੇ ਉੱਥੇ ਕੁਲਜੀਤਾ ਤੇ ਮੰਗੀ ਦੇਖੇ ਜੀ ਬਾਈ। ਹਾਂਜੀ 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 ਤੇ ਕੁਲਜੀਤਾ ਬਾਈ ਤਾਂ ਮੈਂ ਪਹਿਲਾਂ ਵੀ ਦੇਖੇ ਸੀ ਖੇਡਦੇ, ਮੈਂ ਆਪਣੇ ਮਾਲਵਾ ਸਮਰਾਲਾ ਚ ਨਹੀਂ ਕੀ ਭਾਜੀ ਜਾਣੀ ਹੁਣ ਆਪਾਂ ਨੂੰ ਕੀ ਸਾਨੂੰ ਕੀ ਪਤਾ ਸੀਗਾ ਨਾ ਵੀ ਕਿਹੜੇ ਪਲੇਅਰ ਕਿਵੇਂ ਆ ਹਨਾ। ਉੱਥੇ ਬਾਈ ਦੇਖਿਆ ਬਾਈ ਮੱਤੇ ਨੂੰ ਨਾ ਜੱਫੇ ਜੁੱਫੇ ਲਾਉਂਦਾ ਹਨਾ ਜੀ, ਮੈਨੂੰ ਉੱਥੇ ਬਹੁਤ ਵਧੀਆ ਲੱਗੇ।
ਹੂੰ
ਜੀਤੇ ਤਾਂ ਮੈਂ ਪਹਿਲਾਂ ਵੀ ਮੈਨੂੰ ਵਧੀਆ ਲੱਗਦਾ ਸੀ, ਕਬੱਡੀਆਂ ਇੰਨੀਆਂ ਪਾਈ ਜਾਣੀ, ਮੈਂ ਕਿਹਾ ਬੰਦਾ ਧੰਨ ਹੀ ਆ ਜਿਹੜਾ ਕਬੱਡੀ ਨੂੰ ਐਂ ਸੀਗਾ ਵੀ ਆਹ ਆਹ ਚੀਜ਼ ਬਣਾ ਜਿਹੜੇ ਬਾਈ ਗੱਲ ਕਰਦਾ ਹੁੰਦਾ ਸੀ ਨਾ ਵੀ ਬਸ ਜੱਫੇ ਨਹੀਂ ਖਾਂਦਾ ਹੁੰਦਾ ਸੀ ਬਾਈ ਸਾਰੀ ਦਿਹਾੜੀ ਯਾਰ, ਤਿੰਨ ਤਿੰਨ ਮੈਚ ਖੇਡ ਜਾਣੇ ਹਨਾ, ਡਬਲ ਡਬਲ ਸ਼ੁਰੂ ਤੋਂ ਹੀ ਡਬਲ ਡਬਲ ਦੇ।
ਕਬੱਡੀ ਜਿਸ ਹੁਣ ਹੂੰ ਯਾ ਸਹੀ ਗੱਲ, ਐਗਜ਼ੈਕਟਲੀ।
ਹਾਂ ਮੈਂ ਉਸ ਟਾਈਮ ਨੇ ਪੱਖ ਦਾ ਮੈਂ ਬਾਈ ਆਪਣਾ ਸੁਲਤਾਨ ਹੋ ਗਿਆ ਜੀ, ਸੰਦੀਪ ਲੋਧਰ ਹੋ ਗਿਆ ਜੀ, ਤੇ ਹੋਰ ਵੀ ਪਲੇਅਰ ਨੇ ਆਪਣਾ ਚੋਂ ਆਪਣੇ ਬਾਈ ਮੰਗੀ ਹੁਣੀ ਵੀ, ਜਾਣੀ ਮੰਗੀ ਬਾਈ ਤੋਂ ਮੈਨੂੰ ਹਜੇ ਵੀ ਐਂ ਡਰ ਲੱਗਦਾ।
ਬਾਤ ਹੂੰ ਹਾਂਜੀ।
ਹਾਂਜੀ, ਕਿਉਂਕਿ ਉਹਨਾਂ ਤੋਂ ਮੈਂ ਕਈ ਵਾਰ ਜਦ ਉੱਪਰ ਵਾਲੀ ਚੀਜ਼ ਬਚਾਉਣ ਲੱਗ ਜਾਂਦਾ, ਉਹ ਥੱਲੋਂ ਫੜ ਲੈਂਦੇ, ਜਾਂ ਮੈਂ ਥੱਲੋਂ ਬਚਾਉਣ ਲੱਗ ਜਾਵਾਂ, ਕਿਉਂਕਿ ਜ਼ਿਆਦਾ ਮੋਸਟਲੀ ਜਾਫੀ ਜਾਂ ਉੱਤੇ ਵਾਲੇ ਹੁੰਦੇ ਥੱਲੇ ਵਾਲੇ ਸਾਰੇ ਕੁਛ ਕਰ ਲੈਂਦੇ, ਕਈ ਵਾਰ ਗਿੱਟਾ ਹੀ ਫੜ ਜਾਂਦੇ ਨੇ।
ਹੂੰ ਥੱਲੇ
ਆਹ ਚੱਕਰ ਆਈ ਹਾਂ ਜਿਵੇਂ ਹੁਣ ਖੁਸ਼ੀ ਵੀ ਬਾਈ ਵੀ ਹੁਣ ਖੁਸ਼ੀ ਵੀ ਕਰਨ ਲੱਗ ਗਈ।
ਇੱਕ ਹੂੰ ਸੋ ਬੜੇ
ਪਹਿਲਾਂ ਉੱਤੇ ਹੀ ਲੱਗਦਾ ਹੁੰਦਾ ਸੀ ਬਾਈ, ਸਾਲ ਮੈਂ ਦੇਖਿਆ ਉਹ ਗਿੱਟੇ ਤੇ ਵੀ ਆਉਣ ਲੱਗ ਗਿਆ, ਲੱਗਣ ਲੱਗ ਗਿਆ ਬਾਈ, ਇਹ ਚੱਕਰ ਪਿਆ।
ਗਿੱਟਾਂ ਹੂੰ ਹੂੰ
ਜੇ ਹੁਣ ਜੇ ਰੂਲ ਦੇ ਹਿਸਾਬ ਨਾਲ ਕਰਨ ਵੀ ਜੇ ਹਾਂ ਵੀ ਤੁਸੀਂ ਚਪੇੜਾਂ ਮਾਰਨੀਆਂ ਨੇ, ਫਿਰ ਤਾਂ ਅਸੀਂ ਸਾਰੇ ਖੇਡੀ, ਮੈਂ ਤਾਂ ਕੰਨਾਂ ਨੂੰ ਹੱਥ ਲਾ ਕੇ ਮੁੜਿਆ ਸੀ।
ਅੱਛਾ ਅੱਛਾ।
ਤੇ ਇੰਗਲੈਂਡ 'ਚ ਹੋਇਆ ਸੀਗਾ ਸ਼ੋਅ ਮੈਚ ਹੋਇਆ ਸੀਗਾ, ਨੂੰ ਤਾਂ ਐਂ ਸੀਗਾ ਵੀ ਜਿਵੇਂ ਹੁਣ ਛਾਤੀ ਦੇ ਮਾਰ ਕੇ ਟੀਵੀ, ਮੈਂ ਤਾਂ YouTube ਤੇ ਦੇਖੇ ਸੀਗੀ ਵੀ, ਪਰ ਉਹ ਤਾਂ ਦੂਏ ਦਾ ਫੇਕ ਸੀ ਜੀ।
ਆਹੋ ਆ ਜਾਣਾ। ਹਾਂਜੀ ਜੀ।
ਹਾਂ, ਹੋਰ ਇਹ ਤਾਂ ਸਵੇ ਮੈਂ ਹੱਥ ਲਾ ਲਿਆ, ਮੈਂ ਕਿਹਾ ਵੀ ਅੱਜ ਤੋਂ ਬਾਅਦ ਨਹੀਂ ਇੱਥੇ ਆਉਂਦਾ ਜੀ।
ਕਰਦੀਆਂ ਜੀ।
ਪਾਕਿਸਤਾਨ ਦੇ ਬਾਈ ਜੰਜੂ ਉਹਨਾਂ ਨਾਲ ਸਾਰਿਆਂ ਨੇ ਖੇਡੇ ਸੀ, ਆਪਣੇ ਰਾਣਾ ਅਲੀ ਸ਼ਾਨ, ਉਹਨਾਂ ਨੇ ਮੈਚ ਲੱਗਦੇ ਹੁੰਦੇ ਸੀ, ਵਧੀਆ ਰਿਹਾ ਜੀ ਉਹਨਾਂ ਨੇ ਵੀ।
ਹੂੰ।
ਤੇ ਆਪਣੇ ਨਾਲ ਚਿਸ਼ਤੀ ਉਹਨੇ ਖੇਡਦੇ ਰਹੇ ਸੀਗੇ ਜੀ, ਆਪਣੇ ਸਲੋ 'ਚ ਖੇਡੇ। ਨਹੀਂ ਪਾਕਿਸਤਾਨ ਨਹੀਂ ਮੈਂ ਗਿਆ ਜੀ।